ਅੱਗੇ ਵੜ ਜਾ ਮੇਰੇ ਵੀਰ, ਉਧਰ ਦੀ ਅੱਗੇ ਵੜ ਜਾ।
ਤੇ ਚਾਰ ਮ੍ਰਿਤਕ ਦੇਹਾਂ ਇਕੱਠੀਆਂ ਉਤਰਦੀਆਂ ਦੇਖ ਕੇ ਹਰ ਇੱਕ ਦੀਆਂ ਅੱਖਾਂ ਨਮ ਹੋ ਗਈਆਂ। ਚਾਰ ਨੌਜਵਾਨ ਡੱਬਿਆਂ 'ਚ ਬੰਦ ਹੋ ਕੇ ਵਿਦੇਸ਼ ਤੋਂ ਇਕੱਠੇ ਭਾਰਤ ਪਹੁੰਚੇ ਨੇ, ਜਿਨ੍ਹਾਂ ਦੀਆਂ ਮ੍ਰਿਤਕ ਦੇਹਾਂ ਅੰਮ੍ਰਿਤਸਰ ਦੇ ਏਅਰਪੋਰਟ ਤੇ ਪਹੁੰਚੀਆਂ ਤਾਂ ਹਰ ਇੱਕ ਦੇਖਣ ਵਾਲੇ ਦੀ ਅੱਖ ਗਮਗੀਨ ਹੋ ਗਈ। ਤਾਂ ਵੱਡੇ ਬਕਸਿਆਂ 'ਚ ਬੰਦ ਕਰਕੇ ਇਹਨਾਂ ਚਾਰਾਂ ਨੌਜਵਾਨਾਂ ਦੀਆਂ ਮ੍ਰਿਤਕ ਦੇਹਾਂ ਨੂੰ ਜਹਾਜ਼ ਦੇ ਰਾਹੀਂ ਅੰਮ੍ਰਿਤਸਰ ਏਅਰਪੋਰਟ ਲਿਆਂਦਾ ਗਿਆ, ਜਿੱਥੇ ਕਿ ਇਹਨਾਂ ਚਾਰ ਨੌਜਵਾਨਾਂ ਦੀਆਂ ਦੇਹਾਂ ਨੂੰ ਹੁਣ ਸਰਬੱਤ ਦਾ ਭਲਾ ਟਰਸਟ ਵੱਲੋਂ ਇਹਨਾਂ ਮ੍ਰਿਤਕ ਨੌਜਵਾਨਾਂ ਦੇ ਘਰ ਘਰ ਤੱਕ ਪਹੁੰਚਾਇਆ ਜਾਵੇਗਾ। ਜੀ ਹਾਂ, ਪਿਛਲੇ ਦਿਨੀ ਜਾਰਜੀਆ 'ਚ ਦਰਦਨਾਕ ਹਾਦਸਾ ਵਾਪਰਿਆ ਸੀ, ਜਿੱਥੇ ਕਿ ਇੱਕ ਭਾਰਤੀ ਹੋਟਲ 'ਚ ਜਨਰੇਟਰ ਦਾ ਧੂੰਆਂ ਭਰ ਜਾਣ ਕਾਰਨ ਕਰੀਬ 12 ਲੋਕਾਂ ਦੀ ਮੌਤ ਹੋ ਗਈ ਸੀ, ਜਿਨ੍ਹਾਂ ਵਿੱਚੋਂ 11 ਪੰਜਾਬ ਦੇ ਸੀ ਅਤੇ ਇਹਨਾਂ ਹੀ ਪੰਜਾਬੀ ਨੌਜਵਾਨਾਂ ਦੀਆਂ ਲਾਸ਼ਾਂ ਹੁਣ ਇੱਕ ਇੱਕ ਕਰਕੇ ਭਾਰਤ ਵਾਪਸ ਲਿਆਂਦੀਆਂ ਜਾ ਰਹੀਆਂ ਨੇ। 11 ਪੰਜਾਬੀ ਨੌਜਵਾਨਾਂ ਵਿੱਚੋਂ ਚਾਰ ਦੇ ਮ੍ਰਿਤਕ ਸਰੀਰ ਬੀਤੀ ਰਾਤ ਗੁਰੂ ਰਾਮਦਾਸ ਕੌਮਾਂਤਰੀ ਹਵਾਈ ਅੱਡੇ ਰਾਜਾਸਾਂਸੀ ਪਹੁੰਚੇ, ਜਿਨ੍ਹਾਂ ਨੂੰ ਸਰਬੱਤ ਦਾ ਭਲਾ ਚੈਰੀਟੇਬਲ ਟਰਸਟ ਦੇ ਬਾਨੀ ਡਾਕਟਰ ਐਸਪੀ ਸਿੰਘ ਓਬਰਾਏ ਵੱਲੋਂ ਭੇਜੀਆਂ ਗਈਆਂ ਐਂਬੂਲੈਂਸਾਂ ਰਾਹੀਂ ਉਹਨਾਂ ਦੇ ਘਰ ਭੇਜਿਆ ਗਿਆ ਹੈ।
ਮੇਰਾ ਨਾਮ ਹਰਮਿੰਦਰ ਸਿੰਘ ਹੈ ਜੀ। ਮੈਂ ਆਪਣੇ ਚਾਚੇ ਦੇ ਮੁੰਡੇ ਤੇ ਉਹਦੀ ਨੂੰਹ ਦੀ ਡੈੱਡ ਬੋਡੀਆਂ ਲੈਣ ਆਇਆ ਜੀ, ਜੋ ਜੋਰਜੀਆ ਦੇ ਵਿੱਚ ਹਾਦਸਾ ਹੋਇਆ ਸੀ ਤੇ ਉਹਦੇ ਰਾਹੀਂ ਇਹ ਡੈੱਡ ਬੋਡੀਆਂ ਸੈਂਟਰ ਸਰਕਾਰ ਤੇ ਡਾਕਟਰ ਓਬਰਾਏ ਸਾਹਿਬ ਦੇ ਸਹਿਮਤੀ ਨਾਲ ਵੀ ਇੱਥੇ ਪਹੁੰਚੀਆਂ ਨੇ ਜੀ ਆਪਣੇ। ਮੈਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਜੀ, ਸੈਂਟਰ ਸਰਕਾਰ ਤੇ ਡਾਕਟਰ ਓਬਰਾਏ ਸਾਹਿਬ ਦਾ ਜੀ।
ਇਹ ਜਿਹੜੀਆਂ ਜਿਹੜੀਆਂ ਡੈੱਡ ਬੋਡੀਆਂ ਆ ਰਹੀਆਂ, ਇਹਨਾਂ ਦੇ ਨਾਮ ਕੀ ਸੀ, ਕਿੱਥੋਂ ਦੇ ਰਹਿਣ ਵਾਲੇ ਆ ਤੇ ਉੱਥੇ ਕੀ ਹਾਦਸਾ ਵਾਪਰਿਆ ਜੀ?
ਇਹ ਡੈੱਡ ਬੋਡੀਆਂ ਆ ਰਹੀਆਂ ਨੇ ਜੀ, ਮੇਰੇ ਚਾਚੇ ਦੀ ਕੁੜੀ ਹੈ ਅਮਰਿੰਦਰ ਕੌਰ ਜੀ, ਇੱਕ ਉਹਨਾਂ ਦੀ ਨੂੰਹ ਹੈ ਜੀ ਮਨਿੰਦਰ ਕੌਰ। ਇਹ ਜੋਰਜੀਆ ਦੇ ਵਿੱਚ ਜੋ ਹਾਦਸਾ ਹੋਇਆ ਸੀ ਉਹਦੇ ਆ ਰਹੀਆਂ ਨੇ ਜੀ। ਆਪਣਾ ਪਿੰਡ ਹੈ ਜੀ ਮਹਿਮਾ ਰਾਜਪੁਰਾ, ਜ਼ਿਲ੍ਹਾ ਪਟਿਆਲਾ ਜੀ।
ਹਾਂਜੀ, ਇਹਨਾਂ ਦੇ ਪਰਿਵਾਰ ਦੇ ਪਿੱਛੇ ਕੌਣ ਕੌਣ ਹੈ ਜੀ?
ਮੇਰੇ ਚਾਚਾ ਜੀ ਨੇ ਜੀ, ਜਿਨ੍ਹਾਂ ਤੋਂ ਅੱਖਾਂ ਤੋਂ ਦਿਖਦਾ ਨਹੀਂ ਜੀ ਉਹਨਾਂ ਨੂੰ ਅਤੇ ਲੱਤਾਂ ਤੋਂ ਚੱਲ ਵੀ ਨਹੀਂ ਸਕਦੇ ਹੈਗੇ ਜੀ, ਵਿਸਾਖੀ ਰਾਹੀਂ ਚੱਲਦੇ ਆ ਜੀ। ਇੱਕ ਮਾਤਾ ਜੀ ਬਸ, ਦੋ ਹੀ ਨੇ ਜੀ।
ਅੱਛਾ, ਕਮਾਉਣ ਦਾ ਹੋਰ ਕੌਣ ਕੌਣ ਹੈਗਾ ਜੀ ਉਹਨਾਂ ਦੇ ਘਰ ਜਿਹੜਾ?
ਕਮਾਉਣ ਦਾ ਇਹੀ ਸਾਧਨ ਸੀ ਜੀ, ਜਿਹੜੇ ਬਾਹਰ ਗਏ ਵੇ ਸੀ, ਚਾਚਾ ਜੀ ਦੀ ਕੁੜੀ।
ਉਧਰ ਇਸ ਸੰਬੰਧੀ ਜਾਣਕਾਰੀ ਦਿੰਦਿਆਂ ਟਰਸਟ ਦੇ ਆਗੂਆਂ ਨੇ ਕਿਹਾ ਕਿ ਕੇਂਦਰ ਸਰਕਾਰ ਦੇ ਵਿਦੇਸ਼ ਮੰਤਰਾਲੇ ਦੇ ਯਤਨਾਂ ਸਦਕਾ ਜਾਰਜੀਆ ਹਾਦਸੇ 'ਚ ਮਾਰੇ ਗਏ 11 ਪੰਜਾਬੀ ਨੌਜਵਾਨਾਂ 'ਚੋਂ 4 ਨੌਜਵਾਨ, ਜਿਨ੍ਹਾਂ ਵਿੱਚ ਇੱਕ ਨਨਾਣ ਭਰਜਾਈ ਅਮਰਿੰਦਰ ਕੌਰ ਅਤੇ ਮਨਿੰਦਰ ਕੌਰ ਤੋਂ ਇਲਾਵਾ ਗਗਨਦੀਪ ਸਿੰਘ ਅਤੇ ਵਰਿੰਦਰ ਸਿੰਘ ਸ਼ਾਮਲ ਨੇ, ਉਹਨਾਂ ਦੇ ਮ੍ਰਿਤਕ ਸਰੀਰ ਹਵਾਈ ਅੱਡਾ ਰਾਜਾਸਾਂਸੀ ਵਿਖੇ ਪਹੁੰਚੇ ਨੇ। ਉਹਨਾਂ ਦੱਸਿਆ ਕਿ ਇਸ ਦੌਰਾਨ ਉਹਨਾਂ ਵੱਲੋਂ ਭੇਜੇ ਗਏ ਟਰਸਟ ਤੇ ਮੋਗਾ ਤੋਂ ਪ੍ਰਧਾਨ ਗੋਕਲ ਚੰਦ ਮੋਗਾ ਵੱਲੋਂ ਜਿੱਥੇ ਹਵਾਈ ਅੱਡੇ ਤੇ ਜਾ ਕੇ ਇਹਨਾਂ ਦੇ ਪਰਿਵਾਰਕ ਮੈਂਬਰਾਂ ਨਾਲ ਦੁੱਖ ਸਾਂਝਾ ਕੀਤਾ ਗਿਆ, ਉੱਥੇ ਹੀ ਟਰਸਟ ਵੱਲੋਂ ਭੇਜੀਆਂ ਗਈਆਂ ਐਂਬੂਲੈਂਸਾਂ ਰਾਹੀਂ ਸਾਰੇ ਮ੍ਰਿਤਕ ਸਰੀਰ ਉਹਨਾਂ ਦੇ ਘਰਾਂ ਤੱਕ ਭੇਜੇ ਗਏ ਨੇ।
ਹਾਂਜੀ ਭਾਜੀ, ਅੱਜ ਇੱਥੇ ਤੁਸੀਂ ਕਿਵੇਂ ਆਏ ਜੀ ਸਰ?
ਸਰ ਜੀ, ਮੈਂ ਦਲੇਰ ਸਿੰਘ ਸਮਾਣੇ ਤੋਂ ਆਇਆ ਹੋਇਆ ਜੀ। ਮੇਰੇ ਭਤੀਜਾ ਪੂਰਾ ਹੋ ਗਿਆ ਸੀਗਾ ਜਰੀਏ 'ਚ, ਉਹਦੀ ਅਸੀਂ ਡੈੱਡ ਬੋਡੀ ਲੈਣ ਵਾਸਤੇ ਆਏ ਹੋਏ ਹਾਂ ਤੇ ਪੰਜਾਬ ਸਰਕਾਰ ਨੇ ਤੇ ਓਬਰਾਏ ਸਾਹਿਬ ਨੇ ਸਾਡਾ ਬਹੁਤ ਸਹਿਯੋਗ ਕੀਤਾ, ਤਾਂ ਸਾਨੂੰ ਡੈੱਡ ਬੋਡੀ ਜਲਦੀ ਮਿਲ ਗਈ ਹੈ। ਨਾਲੇ ਇੱਥੇ ਪਹੁੰਚ ਸਰਕਾਰ ਦਾ ਬਹੁਤ ਬਹੁਤ ਸ਼ੁਕਰੀਆ ਜੀ, ਬਹੁਤ ਬਹੁਤ ਧੰਨਵਾਦ ਜੀ ਉਹਨਾਂ ਦਾ।
ਅੱਛਾ, ਹਾਦਸਾ ਕੀ ਹੋਇਆ ਸੀ ਉੱਥੇ ਬਾਰੇ ਮਾੜਾ ਜੀ ਦੱਸਣਾ।
ਉੱਥੇ ਗੈਸ ਗੈਸ ਕਰਕੇ ਬਣ ਗਈ ਜੀ ਰੂਮਾਂ 'ਚ ਜਨਰੇਟਰ ਨਾਲ ਜੀ, ਉਸ ਕਰਕੇ ਹਾਦਸਾ ਹੋ ਗਿਆ ਤੇ 12 ਡੈਥਾਂ ਹੋ ਗਈਆਂ ਇਕੱਠੀਆਂ ਜੀ ਇੱਕ ਨਾਈਟ 'ਚ। ਬੜਾ ਦੁੱਖ ਤਾਂ ਵਾਪਰ ਗਿਆ ਜੀ।
ਤੇ ਇਹ ਡੈੱਡ ਬੋਡੀ ਜਿਹੜੀਆਂ ਇੱਥੇ ਆਈਆਂ ਨੇ, ਇਹਦੇ ਵਿੱਚ ਕਿਹਦਾ ਕਿਹਦਾ ਸਹਿਯੋਗ ਰਿਹਾ ਜ਼ਿਆਦਾ ਜੀ?
ਹਾਂਜੀ, ਇੱਕ ਤੇ ਪੰਜਾਬ ਸਰਕਾਰ ਦਾ ਜੀ, ਇੱਕ ਉੱਥੋਂ ਦੇ ਓਬਰਾਏ ਸਾਹਿਬ ਦਾ ਜੀ। ਇਹਨਾਂ ਦਾ ਬਹੁਤ ਬਹੁਤ ਧੰਨਵਾਦ ਜੀ ਇਹਨਾਂ ਸਾਰਿਆਂ ਦਾ ਜੀ। ਸ਼ੁਕਰ ਸੱਚੇ ਪਾਤਸ਼ਾਹ ਦੇ ਨਾਲ ਸਾਡੇ ਨਾਲ ਹੈਲਪ ਕੀਤੀ ਹੈ ਤੇ ਸਾਨੂੰ ਡੈੱਡ ਬੋਡੀਆਂ ਅੱਜ ਮਿਲਦੀਆਂ ਜੀ।
ਤਾਂ ਜਾਣਕਾਰੀ ਮੁਤਾਬਕ ਇਹਨਾਂ ਨੌਜਵਾਨਾਂ ਦੇ ਪਰਿਵਾਰਾਂ ਦੀ ਆਰਥਿਕ ਸਥਿਤੀ ਚੰਗੀ ਨਹੀਂ ਹੈ, ਜਿਸ ਕਾਰਨ ਹੁਣ ਇਹਨਾਂ ਨੂੰ ਟਰਸਟ ਵੱਲੋਂ ਮਹੀਨੇਵਾਰ ਪੈਨਸ਼ਨ ਤੋਂ ਇਲਾਵਾ ਇਹਨਾਂ ਦੇ ਖਸਤਾ ਹਾਲ ਘਰਾਂ ਨੂੰ ਸਵਾਰਨ ਲਈ ਮਦਦ ਵੀ ਕੀਤੀ ਜਾਵੇਗੀ। ਜੀ ਹਾਂ, ਟਰਸਟ ਵੱਲੋਂ ਐਲਾਨ ਕੀਤਾ ਗਿਆ ਹੈ ਕਿ ਇਹਨਾਂ ਨੌਜਵਾਨਾਂ ਦੇ ਪੀੜਤ ਪਰਿਵਾਰਾਂ ਨੂੰ ਜਿੱਥੇ ਪੈਨਸ਼ਨ ਦਿੱਤੀ ਜਾਵੇਗੀ, ਉੱਥੇ ਹੀ ਇਹਨਾਂ ਦੇ ਘਰ ਆਦਿ ਸਵਾਰਨ ਲਈ ਇਹਨਾਂ ਦੀ ਮਾਲੀ ਮਦਦ ਵੀ ਕੀਤੀ ਜਾਵੇਗੀ। ਦੱਸ ਦਈਏ ਕਿ ਪਿਛਲੇ ਦਿਨੀ ਜਾਰਜੀਆ 'ਚ ਇਹ ਬੇਹੱਦ ਭਿਆਨਕ ਹਾਦਸਾ ਵਾਪਰਿਆ ਸੀ, ਜਿਸ ਵਿੱਚ ਇੱਕ ਕਮਰੇ 'ਚ ਸੁੱਤੇ ਪਏ 11 ਪੰਜਾਬੀ ਨੌਜਵਾਨਾਂ ਸਣੇ ਕੁੱਲ 12 ਲੋਕਾਂ ਦੀ ਮੌਤ ਹੋ ਗਈ ਸੀ। ਇਹਨਾਂ ਵਿੱਚ ਇੱਕ ਪਤੀ ਪਤਨੀ ਦੇ ਜੋੜੇ ਸਣੇ ਨਨਾਣ ਭਰਜਾਈ ਅਤੇ ਕੁਝ ਹੋਰ ਨੌਜਵਾਨ ਵੀ ਸ਼ਾਮਿਲ ਸੀ, ਜਿਨ੍ਹਾਂ ਦੀਆਂ ਮ੍ਰਿਤਕ ਦੇਹਾਂ ਨੂੰ ਹੁਣ ਇੱਕ ਇੱਕ ਕਰਕੇ ਸਮਾਜ ਸੇਵੀ ਜਥੇਬੰਦੀਆਂ ਦੇ ਸਹਿਯੋਗ ਨਾਲ ਕੇਂਦਰ ਸਰਕਾਰ ਵੱਲੋਂ ਭਾਰਤ ਵਾਪਸ ਲਿਆਂਦਾ ਜਾ ਰਿਹਾ ਹੈ। ਅੰਮ੍ਰਿਤਸਰ ਤੋਂ ਹਰਜੀਤ ਗਰੇਵਾਲ, Central Punjab TV.